ਸਤਨਾਮ ਭਾਜੀ, ਅ, ਅੱਜ ਤੁਹਾਨੂੰ ਬੇਗਮਪੁਰਾ ਟਾਈਗਰ ਫੋਰਸ ਤੋਂ ਪੰਜਾਬ ਸਲਾਹਕਾਰ ਲਗਾਇਆ ਗਿਆ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਜੈ ਗੁਰੂਦੇਵ, ਧੰਨ ਗੁਰੂਦੇਵ। ਮੈਂ ਤੁਹਾਡੇ ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਔਰ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਮੈਨੂੰ ਨਿਮਾਣੇ ਜਿਹੇ ਨੂੰ ਐਡਾ ਵੱਡਾ ਅਹੁਦਾ ਬਖਸ਼ਿਆ ਹੈ। ਮੈਂ ਆਪਣੇ ਤਨ ਮਨ ਧਨ ਨਾਲ ਤੁਹਾਡੀ ਹਰ ਇੱਕ ਦੀ ਸੇਵਾ ਲਈ ਬੈਠਾ ਹਾਂ ਜੀ, ਔਰ ਜਦੋਂ ਵੀ ਚਾਹੋ ਤੁਸੀਂ, ਜਦੋਂ ਮਰਜ਼ੀ ਮੇਰੇ ਨੂੰ ਕੋਲੋਂ ਜਦੋਂ ਮਰਜ਼ੀ ਆਓ ਤੇ ਅਸੀਂ ਤੁਹਾਡੇ ਸਾਰੇ ਹੀ ਇਕੱਠਿਆਂ ਦੇ ਨਾਲ ਚੱਲ ਸਕੀਏ ਔਰ ਇੱਕ ਦੂਸਰੇ ਦੇ ਪ੍ਰਤੀ ਸਮਾਜ ਦੇ ਕੰਮ ਕਰ ਸਕੀਏ। ਹਾਂਜੀ ਜੀ।
ਜੋ ਬੋਲੇ ਸੋ ਨਿਰਭੈ।
ਸੋ ਨਿਰਭੈ ਸਤਿਗੁਰੂ।
ਜੋ ਬੋਲੇ ਸੋ ਨਿਰਭੈ। ਜੈ ਗੁਰਦੇਵ, ਜੈ ਗੁਰਦੇਵ, ਜੈ ਭੀਮ, ਜੈ ਭੀਮ। ਜੋ ਬੋਲੇ ਸੋ ਨਿਰਭੈ।
ਮਧੂ ਮੱਖੀਆਂ ਜ਼ਿਕਰ ਕੀਤਾ ਤੋ ਰਲ ਕੇ ਤਾਂ ਭੇਡਾਂ ਬੱਕਰੀਆਂ ਹੀ ਬਹਿੰਦੀਆਂ, ਹੋਰ ਵੀ ਬਹੁਤ ਜਾਨਵਰ ਆ ਉਹਦੇ ਰਲ ਕੇ ਬਹਿੰਦੇ ਆ। ਉਹਨੇ ਸਿਰਫ ਤੇ ਸਿਰਫ ਮਧੂ ਮੱਖੀਆਂ ਦਾ ਜ਼ਿਕਰ ਕਿਉਂ ਕੀਤਾ? ਉਹਨੇ ਇਸ ਕਰਕੇ ਕੀਤਾ ਕਿ ਤੁਸੀਂ ਦੇਖਣਾ ਕਿ ਗੁੰਮ ਦਾ ਲੱਗਾ ਹੁੰਦਾ, ਛੱਤਾ ਲੱਗਾ ਹੁੰਦਾ, ਕੋਈ ਇਨਸਾਨ ਉਹ ਉਂਗਲੀ ਕਰਦਾ, ਢੂਈ ਮਾਰਦਾ, ਉਹ ਸਾਰਾ ਸਾਰਾ ਛੱਤਾ ਜਿਹੜਾ ਨਾ ਉਹ ਰਲ ਕੇ ਉਹ ਉੱਥੇ ਟੁੱਟ ਕੇ ਪੈ ਜਾਂਦਾ। ਸਾਡੇ ਸਮਾਜ ਨੂੰ ਵੀ ਸੰਤ ਰਵਿਦਾਸ ਮਹਾਰਾਜ ਨੇ ਇੱਕ ਮੈਸੇਜ ਦਿੱਤਾ ਹੈਗਾ, ਜਿੱਥੇ ਤੁਹਾਡੇ ਤੇ ਜ਼ੁਲਮ ਹੁੰਦਾ ਉੱਥੇ ਸਾਰੇ ਇਕੱਠੇ ਹੋ ਕੇ ਉਹ ਇਕੱਠੇ ਹੋ ਕੇ ਉਸ ਜ਼ੁਲਮ ਦਾ ਸਾਹਮਣਾ ਕਰੋ। ਪਰ ਸ਼ਾਇਦ ਸਾਡੇ 'ਚ ਕਮੀਆਂ।
ਸਾਰੇ ਵੀਰਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਸਾਥੀਓ, ਧੰਨਵਾਦ ਹੈ ਸਾਰੇ ਵੀਰਾਂ ਦਾ ਜਿਹੜੇ ਅੱਜ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਆ। ਵਿਸ਼ਾ ਪੜ੍ਹਾਈ ਦਾ ਆ, ਪੜ੍ਹਾਈ ਤੇ ਗੱਲਬਾਤ ਚੱਲ ਰਹੀ ਆ।
ਭਾਜੀ, ਥੋੜਾ ਉੱਚੀ ਬੋਲੋ, ਉਹ ਸਾਊਂਡ ਕਰਕੇ ਨਾ ਸੁਣ ਨਹੀਂ ਰਿਹਾ, ਥੋੜਾ ਉੱਚੀ।
ਪੜ੍ਹਾਈ ਦੇ ਵਿਸ਼ੇ ਤੇ ਗੱਲ ਚੱਲ ਰਹੀ ਆ ਤੇ ਤਾਰਾ ਜੀ ਨੇ, ਆਪਣੇ ਅਮਰਜੀਤ ਨੇ, ਸਤਨਾਮ ਜੀ ਨੇ, ਸਾਰਿਆਂ ਨੇ ਪੜ੍ਹਾਈ ਦੇ ਵਿਸ਼ੇ ਤੇ ਗੱਲ ਕੀਤੀ ਆ। ਸਾਥੀਓ, ਪੜ੍ਹਾਈ ਜਿੱਦਾਂ ਕਹਿੰਦੇ ਨੇ ਵਿੱਦਿਆ ਤੀਜਾ ਨੇਤਰ ਹੈ। ਸਕੂਲਾਂ ਦੇ ਵਿੱਚ ਲਿਖਿਆ ਹੁੰਦਾ ਹੈ ਵਿੱਦਿਆ ਤੀਜਾ ਨੇਤਰ ਹੈ। ਪੜ੍ਹਾਈ ਤੋਂ ਬਗੈਰ ਇੱਕ ਆਦਮੀ ਇਨਸਾਨ ਜਿਹੜਾ ਆ ਪਸ਼ੂ ਦੇ ਬਰਾਬਰ ਹੈ। ਗੁਰੂ ਰਵਿਦਾਸ ਮਹਾਰਾਜ ਨੇ ਵੀ ਕਿਹਾ ਹੈ। ਤੇ ਪੜ੍ਹਾਈ ਕਿਉਂ ਜ਼ਰੂਰੀ ਆ? ਬਾਬਾ ਸਾਹਿਬ ਨੇ ਕਿਹਾ ਪੜ੍ਹੋ, ਜੁੜੋ, ਸੰਘਰਸ਼ ਕਰੋ। ਉਹਦੇ ਵਿੱਚ ਪਹਿਲਾ ਅਕਸ਼ਰ ਕਿਹੜਾ? ਪੜ੍ਹੋ। ਕਿਉਂ ਜ਼ਰੂਰੀ ਆ ਪੜ੍ਹਾਈ? ਇਸ ਕਰਕੇ ਜ਼ਰੂਰੀ ਆ ਕਿਉਂਕਿ ਇਹ ਸਾਨੂੰ ਆਪਣੇ ਹੱਕਾਂ ਦੇ ਪ੍ਰਤੀ ਜਾਗਰੂਕ ਕਰਦੀ ਹੈ, ਸਾਨੂੰ ਆਪਣੇ ਹੱਕਾਂ ਪ੍ਰਤੀ ਪਤਾ ਚੱਲਦਾ ਹੈ। ਨਹੀਂ ਤਾਂ ਜਿਹੜੇ ਅਨਪੜ੍ਹ ਲੋਕ ਆ, ਉਹ ਦੇਖੋ ਸਦੀਆਂ ਤੋਂ ਖੇਤਾਂ ਦੇ ਵਿੱਚ ਕੰਮ ਕਰਦੇ ਆ ਰਹੇ ਆ, ਉਹ ਪਸ਼ੂ ਦੀ ਜੂਨੇ ਆ, ਪਸ਼ੂ ਦੀ ਜੂਨ ਭੋਗ ਰਹੇ ਆ, ਇੱਦਾਂ ਹੀ ਆਏ ਆ, ਇੱਦਾਂ ਹੀ ਚਲੇ ਜਾਣਾ। ਜਿਹੜਾ ਉਹਨਾਂ ਦੇ ਵਿੱਚੋਂ ਕੋਈ ਪੜ੍ਹ ਗਿਆ ਆ, ਉੱਠ ਕੇ ਅਫਸਰ ਲੱਗਾ ਆ, ਉਹ ਇਨਸਾਨ ਦੀ ਜੂਨ ਦੇ ਵਿੱਚ ਆ ਗਿਆ।
ਅਸੀਂ ਗੱਲ ਕਰਦੇ ਨਾ ਨਰਕ ਭੋਗਣਾ, ਨਰਕ ਸਵਰਗ ਇੱਥੇ ਹੀ ਹੈ। ਜਿਹੜਾ ਵੀ ਬੰਦਾ ਜਿਹੜਾ ਬਾਬਾ ਸਾਹਿਬ ਦੇ ਕਹਿਣ ਦੇ ਮੁਤਾਬਕ ਚੱਲ ਗਿਆ, ਪੜ੍ਹੋ ਲਿਖੋ ਸੰਘਰਸ਼ ਕਰੋ, ਉਹ ਇਨਸਾਨ ਦੀ ਜੂਨੇ ਪੈ ਗਿਆ। ਜਿਹੜਾ ਨਹੀਂ ਚੱਲਿਆ, ਆਪ ਜਿਹਨੇ ਤਾਸ਼ਾਂ ਖੇਡ ਲਈਆਂ, ਨਸ਼ੇ ਖਾ ਲਏ, ਪੀ ਲਏ, ਉਹ ਆਪ ਹੀ ਪਸ਼ੂ ਦੀ ਜੂਨ ਆ। ਇਸ ਕਰਕੇ ਪੜ੍ਹਾਈ ਜਿਹੜਾ ਆ ਪਹਿਲਾ ਸ਼ਬਦ ਹੈ, ਪਹਿਲਾਂ ਸਾਨੂੰ ਉੱਤੇ ਜ਼ੋਰ ਦੇਣਾ ਜਿਹੜਾ ਚਾਹੀਦਾ। ਕਲਮ ਦੇ ਵਿੱਚ ਬਹੁਤ ਵੱਡੀ ਤਾਕਤ ਹੈ। ਜਿਸ ਤਰ੍ਹਾਂ ਸਤਨਾਮ ਭਾਈ ਨੇ ਕਿਹਾ ਕਿ ਇੱਕ ਜੱਜ ਜਿਹੜਾ ਕਲਮ ਨਾਲ ਹੀ ਲਿਖਦਾ ਹੈ, ਉਹ ਕਿਸੇ ਨੂੰ ਬਰੀ ਕਰਦਾ ਹੈ, ਉੱਥੇ ਵੀ ਦੋ ਸ਼ਬਦ ਲਿਖ ਦਿੰਦਾ ਤੂੰ ਬਰੀ ਆ, ਉਹ ਕਲਮ ਨਾਲ ਹੀ ਲਿਖਿਆ ਜਾਂਦਾ। ਜੇ ਕਿਸੇ ਨੂੰ ਉਹ ਸਜ਼ਾ ਦਿੰਦਾ ਹੈ, ਉਹ ਵੀ ਕਲਮ ਨਾਲ ਹੀ ਲਿਖਿਆ ਜਾਂਦਾ। ਕਲਮ ਦੀ ਤਾਕਤ ਇੱਕ ਏਡੀ ਵੱਡੀ ਆ, ਤਲਵਾਰਾਂ ਦੀਆਂ ਤਾਕਤਾਂ ਨਾਲੋਂ ਵੀ ਵੱਡੀ ਆ। ਜਦੋਂ ਯੋਧੇ ਲੜ ਕੇ ਥੱਕ ਜਾਂਦੇ ਆ, ਇੱਧਰੋਂ ਵੀ ਸੈਨਾ ਆ ਜਾਏ ਬਹੁਤ ਵੱਡਾ ਨੁਕਸਾਨ ਹੁੰਦਾ, ਉੱਧਰੋਂ ਵੀ ਬਹੁਤ ਵੱਡਾ ਨੁਕਸਾਨ ਹੁੰਦਾ ਆ। ਅੱਜ ਤੁਸੀਂ ਰੂਸ ਔਰ ਯੂਕਰੇਨ ਦੀ ਵਾਰ ਦੇਖੀ ਹੋਣੀ ਆ, ਇੱਧਰ ਵੀ ਚੱਲ ਪਈ ਆ, ਠੀਕ ਹੈ ਨਾ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਤੇ ਨੌ ਗ੍ਰਾਮਾਂ ਤੋਂ ਕਿੰਨੇ ਕੁ ਸਾਥੀ ਆਏ? ਸਾਰੇ ਨੌ ਗ੍ਰਾਮਾਂ ਤੋਂ। ਸੋ ਅੱਜ ਜਿਹੜੀ ਮੀਟਿੰਗ ਰੱਖੀ ਸੀ, ਮੇਨ ਇਹ ਸੀਗਾ ਕਿ ਜਿਵੇਂ ਕਿ ਕੌਮੀ ਬਾਡੀ ਨਾਲ ਮੇਰੀ ਗੱਲਬਾਤ ਹੋਈ ਸੀ, ਸਾਡੇ ਕੌਮੀ ਪ੍ਰਧਾਨ ਅਸ਼ੋਕ ਸੱਲਨ ਜੀ, ਕੌਮੀ ਜਨਰਲ ਸੈਕਟਰੀ ਅਵਤਾਰ ਬਸੀ ਖਵਾਜੂ ਜੀ, ਇਹਨਾਂ ਨਾਲ ਗੱਲਬਾਤ ਹੋਈ ਸੀਗੀ ਕਿ ਆਪਾਂ ਜੋ ਬੇਗਮਪੁਰਾ ਟਾਈਗਰ ਫੋਰਸ ਦਾ ਇੱਕ ਪੜ੍ਹਿਆ ਲਿਖਿਆ ਤਬਕਾ ਵੀ ਨਾਲ ਆਪਣੇ ਜੋੜਨਾ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਸਤਨਾਮ ਭਾਜੀ, ਜੋ ਕਿ ਪੰਮਾ ਵੀਰ ਜੀ ਨੇ ਸਾਡੀ ਮੁਲਾਕਾਤ ਕਰਵਾਈ ਇਹਨਾਂ ਨਾਲ, ਤੇ ਤਕਰੀਬਨ ਬਹੁਤ ਸਮਾਜ ਭਲਾਈ ਦੇ ਕੰਮ ਕਰ ਰਹੇ ਐਜੂਕੇਸ਼ਨ ਨੂੰ ਨਾਲ ਲੈ ਕੇ। ਐਜੂਕੇਸ਼ਨ ਸਾਡੀ ਇੱਕ ਐਸੀ ਪੂੰਜੀ ਆ ਜਿਹਨੂੰ ਆਪਾਂ ਕਦੇ ਵੀ ਵਰਤ ਸਕਦੇ ਹਾਂ, ਇਹ ਕਦੇ ਖਤਮ ਨਹੀਂ ਹੋਏਗੀ। ਜੇਕਰ ਖਤਮ ਹੋਣ ਲੱਗੀ ਤੇ ਤੁਸੀਂ ਦੁਬਾਰਾ ਇਹਨੂੰ ਕਮਾ ਸਕਦੇ ਹੋ। ਸਾਡਾ ਮੇਨ ਪਰਪਸ ਕੀ ਹੈ? ਪੈਸੇ ਕਮਾਉਣਾ ਨਾ ਕੰਮ ਕਰਕੇ। ਜੇਕਰ ਸਾਡੇ ਕੋਲ ਐਜੂਕੇਸ਼ਨ ਹੋਏਗੀ, ਅਸੀਂ ਕਿਤੇ ਵੀ ਜਾ ਕੇ ਇੰਟਰਵਿਊ ਦੇ ਦਾਂਗੇ, ਤੁਹਾਨੂੰ ਜੌਬ ਮਿਲ ਜਾਏਗੀ। ਇਹੀ ਪੂੰਜੀ ਹੈ, ਅਸਲੀ ਪੂੰਜੀ ਇਹ ਆ। ਕਈ ਦਿਹਾੜੀਆਂ ਕਰਕੇ ਕਮਾਉਂਦੇ ਹਾਂ ਆਪਾਂ, ਕਈ ਕੁਰਸੀਆਂ ਤੇ ਬਹਿ ਕੇ ਇਹ ਪੂੰਜੀ ਆਪਾਂ ਕਮਾਉਂਦੇ ਹਾਂ। ਸੋ ਪੜ੍ਹਾਈ ਨੂੰ ਆਪਾਂ ਮੁੱਖ ਰੱਖਣਾ ਆ। ਪਿੰਡ ਨੌ ਗ੍ਰਾਮਾਂ ਦੇ ਜਿਹੜੇ ਸਾਰੇ ਸਤਿਕਾਰਯੋਗ ਆਏ ਨੇ, ਉਹ ਵਧਾਈ ਦੇ ਪਾਤਰ ਆ ਕਿ ਮੈਂ ਇੱਕ ਦਿਨ ਇਹਨਾਂ ਨਾਲ ਗੱਲ ਕਰ ਰਿਹਾ ਸੀ ਮਿੰਨੀ ਸੈਕਟਰੀਏਟ ਖੜਾ, ਆਪ ਇਹ ਨਹੀਂ ਪੜ੍ਹੇ ਪਰ ਆਪਣੇ ਬੱਚਿਆਂ ਨੂੰ ਪੜ੍ਹਾਇਆ ਇਹਨਾਂ ਨੇ। ਕਈਆਂ ਨੇ, ਕਿਸੇ ਨੇ ਡਿਪਲੋਮਾ ਨਹੀਂ ਕੀਤਾ, ਡਿਗਰੀਆਂ ਹੀ ਕੀਤੀਆਂ, ਤੇ ਕਈ ਤਾਂ ਸੁਪਰਵਾਈਜ਼ਰ ਦੀ ਜੌਬ ਕਰ ਰਹੇ ਸੀਗੇ ਕੂਕਰ ਫੈਕਟਰੀ ਦੇ ਵਿੱਚ, ਤੇ ਕਈ ਕਈਆਂ ਨੇ ਇੰਜੀਨੀਅਰਿੰਗ ਦੇ ਜਿਹੜੇ ਡਿਪਲੋਮੇ ਕੀਤੇ ਆ, ਕਈ ਫਾਰਮੇਸੀ ਕਰਕੇ ਬੈਠੇ ਆ, ਬੜੀ ਵਧੀਆ ਪੜ੍ਹਾਈ। ਸੋ ਕਹਿਣ ਦਾ ਭਾਵ ਇਹ ਹੁੰਦੀ ਲਗਨ। ਸਤਨਾਮ ਭਾਈ ਨੇ ਇੱਕ ਗੱਲ ਕਹੀ ਕਿ ਅਸੀਂ ਜੇ ਆਪ ਨਹੀਂ ਪੜ੍ਹੇ ਤੇ ਆਪਾਂ ਆਪਣੇ ਬੱਚਿਆਂ ਨੂੰ ਪੜ੍ਹਾ ਲਈਏ, ਪਰ ਪੜ੍ਹਾਈਏ ਜ਼ਰੂਰ। ਤੇ ਬਾਕੀ।
ਮਹਾਰਾਜ ਕੀ ਜੈ।
ਸੋ ਸਾਡੇ ਪੰਜਾਬ ਪ੍ਰਧਾਨ ਤਾਰਾ ਚੰਦ ਜੀ ਨੇ ਕਾਫੀ ਪਹਿਲੂਆਂ ਤੇ ਜਿਹੜੀ ਹੈਗੀ ਗੱਲ ਕੀਤੀ ਆ। ਨੌ ਗ੍ਰਾਮੀ ਵਾਲੇ ਸਾਡੇ ਸਾਥੀ ਆਏ ਆ, ਇਹਨਾਂ ਨੂੰ ਥੋੜ੍ਹਾ ਜਜ਼ਬਾ ਰੱਖਣਾ ਚਾਹੀਦਾ ਹੈ, ਆਪਣੇ ਵਿੱਚ ਹਿੰਮਤ ਰੱਖਣੀ ਚਾਹੀਦੀ ਆ। ਜੋ ਪੈਂਤੀ ਬੱਤੀ ਸਾਲ ਤੋਂ ਕਹਿੰਦੇ ਆ ਕਿ ਇਹ ਇਹਨਾਂ ਤੇ ਤਸ਼ੱਦਦਾਂ ਹੁੰਦੀਆਂ ਆ, ਇਹਨਾਂ ਤੇ ਹਾਵੀ ਹੋ ਰਹੇ ਆ ਅਦਰ ਕਾਸਟ ਜਿਹੜੀਆਂ ਹੈਗੀਆਂ ਸਾਡੇ, ਇਹਨਾਂ ਨੂੰ ਥੋੜ੍ਹਾ ਜਿਹਾ ਸੰਜਮ ਔਰ ਜੋਸ਼ ਰੱਖਣਾ ਚਾਹੀਦਾ, ਮਤਲਬ ਕਹਿੰਦਾ ਅਵੇਅਰ ਹੋਣਾ ਚਾਹੀਦਾ ਆ। ਸੋ ਉਹਨਾਂ ਨੇ ਕਾਫੀ ਪਹਿਲੂਆਂ ਤੇ ਗੱਲ ਕੀਤੀ ਆ। ਸੋ ਮੈਂ ਬੇਨਤੀ ਕਰਾਂਗਾ ਹੁਣ ਸਾਡੇ ਕੌਮੀ ਜਨਰਲ ਸਕੱਤਰ ਬੇਗਮਪੁਰਾ ਟਾਈਗਰ ਗਰੁੱਪ ਤੋਂ ਅਵਤਾਰ ਬਸੀ ਖਵਾਜੂ ਜੀ, ਉਹ ਵੀ ਵਿਚਾਰ ਆਪਣੇ ਸਾਂਝੇ ਕਰਨ।